ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਤੁਸੀਂ ਅ, ਭਾਈ ਬਲਵੰਤ ਸਿੰਘ ਹੁਣੀ ਪਟਿਆਲੇ ਤੋਂ ਬੋਲਦੇ ਆ ਇਸ ਵੇਲੇ ਨਾ?
ਹਾਂਜੀ, ਬਲਵੰਤ ਸਿੰਘ ਆ ਜੀ।
ਤੁਸੀਂ ਇਸ ਵੇਲੇ ਕਿੱਥੇ ਆ ਤੇ ਤੁਸੀਂ ਕੰਮ ਕੀ ਕਰਦੇ ਭਾਈ ਸਾਹਿਬ?
ਮੈਂ ਦੁਖਨਿਵਾਰਨ ਸਾਹਿਬ ਹਾਂ ਜੀ, ਮੈਂ ਅਖੰਡ ਪਾਠ ਸਾਹਿਬ ਡਿਊਟੀ ਲਾਉਣਾ ਦੁਖਨਿਵਾਰਨ ਸਾਹਿਬ ਜੀ।
ਚੜ੍ਹਦੀ ਕਲਾ, ਚੜ੍ਹਦੀ ਕਲਾ। ਤੇ ਇੱਥੇ ਤੁਹਾਨੂੰ ਹੁਣ ਕਿੰਨਾ ਚਿਰ ਹੋ ਗਿਆ ਇੱਥੇ ਡਿਊਟੀ ਕਰਦਿਆਂ ਨੂੰ?
ਹਾਂਜੀ। ਮੈਂ ਦੋ ਹਜ਼ਾਰ ਤੋਂ ਤਕਰੀਬਨ ਆਇਆ ਹੋਇਆ, ਪੰਦਰਾਂ ਤੋਂ ਲਗਾ ਪੰਜ ਤੋਂ ਲਗਾਤਾਰ ਇੱਥੇ ਹੀ ਹਾਂ, ਛੇ ਤੋਂ।
ਚੜ੍ਹਦੀ ਕਲਾ, ਚੜ੍ਹਦੀ ਕਲਾ। ਤੁਹਾਨੂੰ ਜਿੱਦਾਂ ਹੁਣ ਮੇਰੇ ਖਿਆਲ khalsa aid ਦੇ ਜੋੜ ਮੇਲਾ ਹੋਇਆ khalsa aid ਦੇ ਨਾਲ, ਤੇ ਤੁਸੀਂ ਤੇ khalsa aid ਨੂੰ ਕੋਈ ਰਿਕੁਐਸਟ ਕੀਤੀ ਸੀਗੀ, ਤੇ ਸਾਨੂੰ ਬੜੀ ਖੁਸ਼ੀ ਆ ਭਈ khalsa aid ਦੇ ਜਿਹੜੇ ਸਾਡੇ ਲੋਕਲ ਟੀਮ ਆ ਪਟਿਆਲੇ ਵਾਲੀ, ਉਹ ਆਈ ਮੋਹਰੇ ਤੇ ਉਹਨਾਂ ਨੇ ਤੁਹਾਡੇ ਨਾਲ ਜਾ ਕੇ ਦਾ ਵੀ ਮੋਢਾ ਜੋੜਿਆ, ਤੁਹਾਡੀ ਮਦਦ ਕੀਤੀ।
ਹਾਂਜੀ।
ਤੇ ਤੁਹਾਨੂੰ khalsa aid ਬਾਰੇ ਕਿੱਦਾਂ ਪਤਾ ਲੱਗਾ ਭਈ khalsa aid ਇੱਦਾਂ ਦੀ ਵੀ ਸੇਵਾ ਕਰਦੇ ਆ?
ਹਾਂਜੀ। khalsa aid ਦਾ ਇੱਕ ਤੇ ਮੁੰਡਾ ਆ ਆਪਣੇ ਇੱਥੇ ਕਮਲਜੀ ਕਮਲਜੀਤ ਸਿੰਘ ਸਨੌਰ ਤੋਂ ਆ ਜੀ। ਆਟੋ ਮਿਲਿਆ ਸੀ ਉਹਨੂੰ, ਉੱਤੇ ਐਡ ਦੇਖੀ ਸੀ, ਉਹਦੇ ਆਟੋ ਤੇ ਲਿਖਿਆ ਹੋਇਆ ਸੀ।
ਹਾਂਜੀ ਹਾਂਜੀ, ਅੱਛਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਫਿਰ ਮੈਨੂੰ ਪਤਾ ਲੱਗਾ ਸੀ ਵੀ ਇਹਨਾਂ khalsa aid ਵਾਲਿਆਂ ਤੋਂ ਪਹਿਲਾਂ ਤੋਂ ਉਹਨੇ ਦੱਸਿਆ ਨਹੀਂ ਸੀ, ਇਹ ਪਤਾ ਲੱਗਾ ਵੀ ਉਹਨਾਂ ਨੂੰ ਮਦਦ ਮਿਲੀ ਹੈ ਇਹਨੂੰ, ਤਾਂ ਮੈਂ ਵੀ ਮਦਦ ਲੈ ਲਾਂ।
ਚੜ੍ਹਦੀ ਕਲਾ। ਤੇ ਭਚੰਗੀ ਦਾ ਨਾਂ ਕੀ ਆ?
ਹਾਂਜੀ, ਇਹ ਮੁੰਡਾ ਬਿਲਕੁਲ ਸਿਮਰਨਜੀਤ ਸਿੰਘ ਆ ਜੀ।
ਕਿੰਨੀ ਉਮਰ ਇਹਨਾਂ ਦੀ?
ਇਹਨਾਂ ਦੀ ਛੱਬੀ ਸਾਲ ਹੋ ਗਈ ਆ ਜੀ, ਪੱਚੀ ਛੱਬੀ ਸਾਲ।
ਹਾਂਜੀ, ਤੇ ਸੰਗਤ ਨੂੰ ਥੋੜ੍ਹਾ ਦੱਸੋਗੇ ਸਿਮਰਨਜੀਤ ਬਾਰੇ ਭਈ ਕੀ ਕਿਉਂ ਤੁਹਾਨੂੰ ਇੱਦਾਂ ਭਈ ਰਿਕੁਐਸਟ ਕਰਨੀ ਪਈ?
ਹਾਂ, ਇਹਦਾ ਪਿਤਾ ਦੀ ਡੈਥ ਹੋਈ ਹੋਈ ਸੀ ਤੇ ਇਹਨੂੰ ਮੈਂ ਪਾਲਿਆ ਸੀ। ਤਕਰੀਬਨ ਗਿਆਰਾਂ ਕੁ ਸਾਲ ਦੀ ਉਮਰ ਦਾ ਸੀ ਜਦੋਂ ਮੇਰੇ ਕੋਲ ਆਇਆ, ਤੇ ਪਲੱਸ ਟੂ ਤਾਂ ਪੜ੍ਹਾਈ, ਇਹਨੂੰ ਕੁਝ ਦੌਰੇ ਵੀ ਪੈਂਦੇ ਸੀ ਤੇ ਹੱਥ ਵੀ ਇਹਦਾ ਇੱਕ ਥੋੜ੍ਹਾ ਕੰਮ ਘੱਟ ਕਰਦਾ ਸੀ, ਤੇ ਪਹਿਲਾਂ ਨੌਕਰੀਆਂ ਦੇ ਭਾਲ ਦੇ ਵਿੱਚ ਸੀ ਕਾਫੀ, ਤੇ ਕੋਈ ਮਿਲਦਾ ਨਹੀਂ ਸੀ, ਇਸ ਕਰਕੇ ਵਿਹਲਾ ਹੀ ਸੀ। ਅਖੰਡ ਪਾਠ ਵੀ ਛਕਾਇਆ ਸੀ, ਪਰ ਅਖੰਡ ਪਾਠ ਦੀ ਡਿਊਟੀ ਕਦੇ ਕਦੇ ਮਿਲਦੀ ਇਹਨੂੰ, ਤੇ ਇਸ ਕਰਕੇ ਵਿਹਲਾ ਹੀ ਸੀਗਾ ਇਹ।
ਤੇ ਹੁਣ ਦੇਖੋ ਪਹਿਲਾਂ ਦੇ ਲਾ ਕੇ ਹੁਣ ਤੱਕ ਜਦੋਂ ਤੁਹਾਨੂੰ ਆਟੋ ਮਿਲਿਆ ਆ, ਇਹਦੀ ਜ਼ਿੰਦਗੀ ਕਿੱਦਾਂ ਬਦਲ ਹੋ ਗਈ ਤੇ ਕਮਾਈ ਕਿੱਦਾਂ ਬਦਲ ਹੋ ਗਈ?
ਹਾਂਜੀ।
ਹੁਣ ਕਮਾਈ ਵੀ ਕਰਦਾ ਤੇ ਕੰਮ ਤੇ ਵੀ ਰਹਿੰਦਾ ਬਾਹਰ ਵੀ, ਭਈ ਕਿੱਦਾਂ ਲੱਗਾ ਤੁਹਾਨੂੰ ਤੇ ਇਹਨਾਂ ਨੂੰ ਕਿੱਦਾਂ ਲੱਗਾ?
ਹੁਣ ਇੱਦਾਂ ਵੀ ਅੱਗੇ ਤਾਂ ਘਰ 'ਚ ਲੜਾਈ ਵੀ ਕਰ ਦਿੰਦਾ ਸੀ ਕਦੇ ਕੁਝ, ਮੈਂ ਕਿੱਥੇ ਕੀ ਕਰਾਂ ਕਦੇ ਲ- ਉਦੋਂ ਦਾ ਹੁਣ ਠੀਕ ਆ, ਆਪਣੇ ਆਟੋ 'ਤੇ ਜਾਂਦਾ ਆ, ਸ਼ਾਮ ਨੂੰ ਆਉਂਦਾ ਆ ਤੇ ਵਧੀਆ ਆਪਦਾ ਸੌਂਦਾ ਕ- ਕਰਦਾ ਜੀ ਵਧੀਆ ਕੰਮ।
ਹੁਣ ਸੁੱਖ ਸ਼ਾਂਤੀ ਆ, ਕਿਉਂਕਿ ਕਮਾਈ ਕਰਦੇ ਆ, ਕਮਾਈ ਕਰਦੇ ਥਕੇਵਾਂ ਵੀ ਹੋ ਜਾਂਦਾ, ਫਿਰ ਘਰ ਆ ਕੇ ਰੈਸਟ ਕਰਨੀ ਆ, ਖਾ ਪੀ ਕੇ ਸੌ ਜਾਣਾ।
ਹਾਂਜੀ। ਹਾਂ- ਹਾਂ- ਹਾਂਜੀ। ਹਾਂ ਹਾਂਜੀ ਹਾਂਜੀ। ਹੁਣ ਤਾਂ ਅੱਗੇ ਤਾਂ ਵਿਹਲੇ ਵਿਹਲਾ ਸੀ ਨਾ, ਇਹ ਕਰਕੇ ਲੜਾਈ ਦਾ ਵੀ ਮੈਂ ਕਈ ਕੰਮ ਕਰਾਂ, ਮੈਨੂੰ ਕੁਝ ਨਹੀਂ ਇੱਥੇ।
ਹਾਂਜੀ, ਨਹੀਂ ਵਧੀਆ। ਹਾਂਜੀ ਹਾਂਜੀ।
ਮੈਂ ਕੁਛ ਕੁਛ ਕੀਤੀ ਧੂਫੀਆ ਵੀ ਲਵਾਂ, ਕਹਿੰਦੇ ਹੱਥ ਨਹੀਂ ਇਹਦਾ ਕੰਮ ਕਰਦਾ, ਇਸ ਕਰਕੇ ਇੱਥੇ ਧੂਫੀਆਂ 'ਚ ਵੀ ਨਹੀਂ ਲੱਗਾ। ਭਾ ਅਖੰਡ ਪਾਠ ਦਾ ਜੇ ਪੂਰਾ ਨਹੀਂ ਸੀ ਚਲ- ਚਲੰਤ, ਇਸ ਕਰਕੇ ਉੱਧਰ ਵੀ ਇਹਨੂੰ ਪਾਠ ਬਹੁਤ ਘੱਟ ਮਿਲਦੇ ਸੀ ਮਹੀਨੇ 'ਚ ਜਾਂ ਕੋਈ ਬਰਸੀ ਬਰਸੀ 'ਤੇ ਮਿਲਦੇ ਸੀ ਇਹਨੂੰ ਪਾਠ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਕਿਉਂਕਿ ਹੱਥ ਦੀ ਜਿਹੜੇ ਪਈ ਜਿਹੜੀ ਅ, ਕਰਕੇ ਜਿਹੜੇ ਪਈ ਸੱਟ ਲੱਗੀ ਹੈ ਜਾਂ ਬਚਪਨ ਤੋਂ ਜਿਹੜਾ ਹੱਥ ਇੱਦਾਂ ਹੋਇਆ, ਤੇ ਉਹਦਾ ਹੁਣ ਕਰਕੇ ਹੁਣ ਆਪਣੀ ਕਮਾਈ ਕਰਦੇ ਤੇ ਇਹਦਾ ਦਿਲ ਵੀ ਲੱਗਾ ਰਹਿੰਦਾ ਆ।
ਹਾਂਜੀ ਹਾਂਜੀ।
ਸਾਨੂੰ ਵੀ ਖੁਸ਼ੀ ਹੈ। ਕਿੰਨੇ ਕਿੰਨੇ ਦਿਨ ਹਫ਼ਤੇ 'ਚ ਰਿਕਸ਼ਾ ਚਲਾਉਂਦੇ ਇਹ?
ਆਟੋ ਰਿਕਸ਼ਾ?
ਇਹ ਤਕਰੀਬਨ ਐਤਵਾਰ ਨੂੰ ਵੀ ਚਲਾ ਲੈਂਦਾ, ਕਦੇ ਕਦੇ ਵਿੱਚ ਭਾਵੇਂ ਨਾ ਹੋਵੇ, ਜਿੱਦਣ ਕੋਈ ਛੁੱਟੀ ਛੱਟੀ ਹੋਵੇ, ਤੇ ਤਿੰਨ ਚਾਰ ਸੌ ਰੁਪਇਆ ਬਣਾ ਹੀ ਲੈਂਦਾ ਇਹ।
ਚੜ੍ਹਦੀ ਕਲਾ। ਨਹੀਂ, ਬਹੁਤ ਵਧੀਆ, ਸਾਨੂੰ ਬੜੀ ਖੁਸ਼ੀ ਆ ਭਈ ਨਿੱਕਾ ਫਿਰ ਬਿਜ਼ੀ ਆ, ਆਪਣੀ ਨੌਕਰੀ ਤੇ ਕੰਮ ਕਰਦਾ ਤੇ ਤੁਹਾਨੂੰ ਵੀ ਥੋੜ੍ਹਾ ਸਕੂਨ ਆ ਭਈ ਫਿਊਚਰ ਬਣ ਗਿਆ।
ਹਾਂਜੀ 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 ਹਾਂਜੀ।
ਤੁਹਾਡਾ ਬਹੁਤ ਧੰਨਵਾਦ। ਕੋਈ ਸੁਨੇਹਾ ਹੈਗਾ ਸੰਗਤ ਲਈ ਭਾਈ ਸਾਹਿਬ?
ਹਾਂ, ਬਸ ਚੜ੍ਹਦੀ ਕਲਾ ਜੋ ਕਰਦੇ ਆ ਸ ਆਪਣੇ khalsa aid ਵਾਲਿਆਂ ਨੇ ਜੋ ਕੀਤਾ ਪ੍ਰੋਗਰਾਮ ਬਹੁਤ ਵਧੀਆ ਕੀਤਾ, ਬੜੀ ਚੜ੍ਹਦੀ ਕਲਾ ਕੀਤੀ ਹੈ। ਇਸ ਕਰਕੇ khalsa aid ਦੇ ਸਭ ਸਾਰਿਆਂ ਨੂੰ ਲੱਖ ਲੱਖ ਵਧਾਈ ਆ। ਚੜ੍ਹਦੀ ਚੜ੍ਹਦੀ ਕਲਾ ਇਸ ਤਰ੍ਹਾਂ ਮੈਂ ਕਹਿੰਦਾ ਵੀ ਅੱਗੇ ਵਾਸਤੇ ਵੀ ਚੜ੍ਹਦੀ ਕਲਾ ਹੋਵੇ, ਪੰਥ ਦੀ ਚੜ੍ਹਦੀ ਕਲਾ ਹੋਵੇ।
ਚੜ੍ਹਦੀ ਕਲਾ, ਚੜ੍ਹਦੀ ਕਲਾ। ਤੁਹਾਡਾ ਬਹੁਤ ਧੰਨਵਾਦ। ਸਾਡੇ ਵੱਲੋਂ ਵੀ ਅਸੀਂ ਅਰਦਾਸਾਂ ਕਰਦੇ ਤੁਸੀਂ ਸਾਰੇ ਚੰਗੀ ਸਾਡੇ ਚੜ੍ਹਦੀ ਕਲਾ ਰਹਿਣ ਤੇ ਚੰਗੀ ਕਮਾਈ ਹੋਵੇ ਤੇ ਇਹ ਵੀ ਆਪਣੀ ਚੜ੍ਹਾਈ ਕਰੇ।
ਹਾਂਜੀ ਹਾਂਜੀ।
ਸੋ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਤੁਸੀਂ ਇਹ ਦੇਖਿਆ ਵੀਡੀਓ, ਪਾਠੀ ਸਾਹਿਬ ਦੀ ਡਿਊਟੀ ਚੱਲਦੀ ਆ ਅਹ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਪਟਿਆਲੇ, ਤੇ ਜਿਹੜਾ ਭਚੰਗੀ ਨਿੱਕਾ ਆ ਉਹਨੂੰ ਕੰਮ ਨਹੀਂ ਮਿਲਦਾ ਸੀ, ਜੋ ਹੱਥ ਦੇ ਵਿੱਚ ਜਿਹੜੀ ਭਈ ਬਚਪਨ ਤੋਂ ਹੀ ਕਿਹੜਾ ਹੱਥ ਮੜ ਜਾ ਵਿੰਗਾ ਹੋ ਗਿਆ ਸੀਗਾ ਬਿਮਾਰੀ ਨਾਲ, ਤੇ ਔਖਾ ਸਮਾਂ ਸੀਗਾ। ਤੇ ਆਪ ਜਿੱਦਾਂ ਭਾਈ ਸਾਹਿਬ ਕਹਿੰਦੇ ਸੀਗੇ ਭਈ ਕਿਉਂਕਿ ਕਈ ਵਾਰੀ ਅਹ, ਬਈ ਨਿੱਕ ਨੌਜਵਾਨ ਵੀ ਬਹੁਤ ਤੰਗ ਹੋ ਜਾਂਦੇ ਭਈ ਮੈਨੂੰ ਨੌਕਰੀ ਨਹੀਂ ਮਿਲਦੀ, ਅਪਸੈਟ ਹੋ ਜਾਂਦੇ, ਮਨ ਖਰਾਬ ਹੋ ਜਾਂਦਾ। ਹੁਣ ਕਹਿੰਦੇ ਮਨ ਖਰਾਬ ਹੋ ਗਿਆ ਸੀਗਾ ਤੇ ਹੁਣ ਦੇਖੋ ਕਮਾਈ ਕਰਦੇ, ਰੋਜ਼ ਜਾ ਕੇ ਰਿਕਸ਼ਾ ਕਰਦੇ ਆ। ਤੁਹਾਡੇ ਵੱਲੋਂ ਰਿਕਸ਼ਾ ਦਿੱਤਾ ਗਿਆ, ਆਟੋ ਰਿਕਸ਼ਾ, ਸੰਗਤ ਵੱਲੋਂ, ਤੁਹਾਡੇ ਦਾਨ ਵੱਲੋਂ। ਤੁਹਾਨੂੰ ਬੜੀ ਖੁਸ਼ੀ ਆ ਵੀ ਸਾਨੂੰ ਤੁਸੀਂ ਖੜੇ ਆ। ਤੇ ਨਿੱਕੀ ਨਿੱਕੀ ਇਹਦੇ ਜਿਹੜੇ ਭਈ ਆਪਰੇਸ਼ਨ ਕਰੀਦੇ, ਪ੍ਰੋਜੈਕਟ ਕਰੀਦੇ ਪੰਜਾਬ 'ਚ, ਉਹਦੇ ਬਹੁਤ ਵੱਡੇ ਵੱਡੇ ਨਤੀਜੇ ਨਿਕਲਦੇ ਆ। ਤੁਸੀਂ ਸਪੋਰਟ ਕਰੀ ਜਾਓ, ਅਸੀਂ ਜਿੱਥੇ ਵੀ ਲੋੜ ਆ ਉੱਥੇ ਸੇਵਾ ਕਰੀ ਜਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।